ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਅਤੇ ਅਮਰੀਕਾ ਸਣੇ ਦੁਨੀਆ ਦੇ ਹੋਟਲਾਂ ਵਿੱਚੋਂ ਕੱਢੇ ਲੋਕ। ਨਿਊਯਾਰਕ, ਅਮਰੀਕਾ, ਕੈਨੇਡਾ ਸਣੇ ਦੁਨੀਆ ਦੇ ਹਾਇਕਲੇ ਹੋਟਲਾਂ ਵਿੱਚੋਂ ਭਾਜੜ ਵਰਗੇ ਹਾਲਾਤ ਬਣ ਗਏ, ਜਦੋਂ ਮਹਿਮਾਨਾਂ ਨੂੰ ਕਮਰਿਆਂ ਵਿੱਚੋਂ ਕੱਢਿਆ ਜਾਣ ਲੱਗਾ। ਮੈਰੀਅਟ ਇੰਟਰਨੈਸ਼ਨਲ ਵੱਲੋਂ ਲਾਇਸੈਂਸਿੰਗ ਡੀਲ ਰੱਦ ਕੀਤੇ ਜਾਣ ਮਗਰੋਂ ਭਾਈਵਾਲ ਕੰਪਨੀ ਸੋਡਰ ਢਹਿ ਢੇਰੀ ਹੁੰਦੀ ਨਜ਼ਰ ਆਈ, ਬੈਂਕਰਪਸੀ ਦਾਖਲ ਕਰ ਦਿੱਤੀ। ਇਸੇ ਵੇਲੇ ਇੱਕ ਅਰਬ ਡਾਲਰ ਦੇ ਮੁੱਲ 'ਤੇ ਪੁੱਜਣ ਅਤੇ ਏਅਰ ਬੀਐਨਬੀ ਨੂੰ ਟੱਕਰ ਦੇਣ ਵਾਲੀ ਕੰਪਨੀ ਹੁਣ ਫਰਸ਼ 'ਤੇ ਆ ਚੁੱਕੀ ਹੈ। ਇਸ ਦਾ ਖਮਿਆਜਾ ਹੋਟਲਾਂ ਵਿੱਚ ਠਹਿਰੇ ਮਹਿਮਾਨਾਂ ਨੂੰ ਭੁਗਤਣਾ ਪਿਆ। ਸੋਡਰ ਦੇ ਕਮਰਿਆਂ ਦੀ ਬੁਕਿੰਗ ਮੈਰੀਅਟ ਦੀ ਵੈੱਬਸਾਈਟ ਰਾਹੀਂ ਹੁੰਦੀ ਸੀ, ਪਰ ਦੋਵੇਂ ਕੰਪਨੀਆਂ ਤਾਲਮੇਲ ਤਹਿਤ ਅੱਗੇ ਨਾ ਵਧ ਸਕੀਆਂ। ਮੈਰੀਅਟ ਅਤੇ ਸੋਡਰ ਨੇ ਮਹਿਮਾਨਾਂ ਨੂੰ ਖੜ੍ਹੇ ਪੈਰ ਕਮਰੇ ਖਾਲੀ ਕਰਨ ਦੇ ਹੁਕਮ ਦਿੱਤੇ, ਜਿਨ੍ਹਾਂ ਵਾਸਤੇ ਬਦਲਵੇਂ ਪ੍ਰਬੰਧ ਮੁਸ਼ਕਲ ਹੋ ਰਹੇ ਸਨ। ਕੈਟਲਿਨ ਕੇਰਾਲ ਨੇ ਸੋਸ਼ਲ ਮੀਡੀਆ 'ਤੇ ਲਿਖਿਆ ਕਿ ਉਸ ਨੂੰ ਕਮਰਾ ਖਾਲੀ ਕਰਨ ਲਈ ਚੌਵੀ ਘੰਟੇ ਤੋਂ ਵੀ ਘੱਟ ਸਮਾਂ ਦਿੱਤਾ ਗਿਆ। ਨਿਊਯਾਰਕ ਵਿੱਚ ਸਤਾਰਾਂ ਦਿਨ ਵਾਸਤੇ ਪੁੱਜੇ ਸਟੀਵ ਮੈਕਗ੍ਰਾਮ ਨੇ ਦੱਸਿਆ ਕਿ ਮੈਰੀਅਟ ਰਾਹੀਂ ਬੁਕਿੰਗ ਕਰਨਾ ਮਹਿੰਗੀ ਪੈ ਗਈ। ਮੈਕਗ੍ਰਾਮ ਦਾ ਕਹਿਣਾ ਸੀ ਕਿ ਮਹਿਮਾਨਾਂ ਨਾਲ ਅਜਿਹਾ ਸਲੂਕ ਨਹੀਂ ਸੀ ਹੋਣਾ ਚਾਹੀਦਾ। ਭਾਈਵਾਲੀ ਟੁੱਟਣ ਦਾ ਇਹ ਮਤਲਬ ਨਹੀਂ ਕਿ ਦੂਰੋਂ-ਦੂਰੋਂ ਆਏ ਲੋਕਾਂ ਨੂੰ ਅਚਨਚੇਤ ਬਾਹਰ ਨਿਕਲਣ ਦੇ ਹੁਕਮ ਦਿੱਤੇ ਜਾਣ। ਅਰਕਨਸਾਸ ਦੇ ਤਰੇਹਠ ਸਾਲਾ ਕਾਰੋਬਾਰੀ ਪੌਲ ਸਟਰੈਕ ਨੇ ਹੱਡਬੀਤੀ ਸੁਣਾਉਂਦਿਆਂ ਦੱਸਿਆ ਕਿ ਉਹ ਬੋਸਟਨ ਵਿਖੇ ਠਹਿਰੇ ਹੋਏ ਸਨ, ਜਦੋਂ ਸਾਰਾ ਸਮਾਨ ਚੁੱਕ ਕੇ ਹੋਟਲ ਦੇ ਹਾਲ ਵਿੱਚ ਰੱਖ ਦਿੱਤਾ ਗਿਆ। ਕੁਝ ਸਮਾਨ ਸੂਟਕੇਸ ਵਿੱਚ ਪਾ ਦਿੱਤਾ, ਜਦਕਿ ਕੁਝ ਪਲਾਸਟਿਕ ਦੇ ਲਿਫ਼ਾਫ਼ਿਆਂ ਵਿੱਚ ਨਜ਼ਰ ਆਇਆ। ਹਾਰਵਰਡ ਦੇ ਸਤਾਈ ਸਾਲਾ ਵਿਦਿਆਰਥੀ ਐਲੈਕ ਅਰੀਟੋਲਾ ਨੇ ਦੱਸਿਆ ਕਿ ਸੋਡਰ ਹੋਟਲ ਦਾ ਸਟਾਫ਼ ਵੀ ਓਨਾ ਹੀ ਹੈਰਾਨ-ਪਰੇਸ਼ਾਨ ਸੀ, ਜਿੰਨੇ ਮਹਿਮਾਨ ਹੱਕੇ-ਬੱਕੇ ਨਜ਼ਰ ਆ ਰਹੇ ਸਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।